ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਮਾਲਪੁਰ ਵਿੱਚ ਪਿੰਡ ਵੜੀਆਂ ਬਾਬੇ ਦੇ ਬਾਗ ਕੋਲ ਪੁਲਿਸ ਵੱਲੋਂ ਬਦਮਾਸ਼ਾਂ ਦਾ ਕੀਤਾ ਗਿਆ ਐਨਕਾਊਂਟਰ। ਬੀਤੇ ਕੁਝ ਦਿਨ ਪਹਿਲਾਂ ਥਾਣਾ ਚੱਬਿਆਂ ਦੇ ਅਧੀਨ ਆਂਦੇ ਪਿੰਡ ਭਾਮ ਵਿੱਚ ਮਨੀ ਐਕਸਚੇਂਜ ਦੀ ਦੁਕਾਨ ਤੋਂ ਗਨ ਪੁਆਇੰਟ ਤੇ ਪੈਸੇ ਲੁੱਟੇ ਹੋਏ ਸਨ। ਪੁਲਿਸ ਵੱਲੋਂ ਤਿੰਨ ਮੁਜਰਮ ਪਹਿਲਾਂ ਹੀ ਕਾਬੂ ਕਰ ਲਏ ਗਏ ਸਨ ਅਤੇ ਦੋ ਦੇ ਅੱਜ ਇਤਲਾਹ ਮਿਲੀ ਸੀ ਤਾਂ ਪੁਲਿਸ ਨੇ ਉਹਨਾਂ ਦਾ ਪਿੱਛਾ ਕੀਤਾ ਅਤੇ ਬਾਣੀਆਂ ਦੇ ਚੋਅ ਵਿੱਚ ਪੁਲਿਸ ਨਾਲ ਮੁਕਾਬਲਾ ਹੋਇਆ, ਜਿਸ ਦੌਰਾਨ ਉਹਨਾਂ ਦੇ ਗੋਲੀ ਲੱਗੀ ਅਤੇ ਗੋਲੀ ਲੱਗਣ ਤੋਂ ਬਾਅਦ ਮੁਲਜ਼ਮ ਨੂੰ ਸਿਵਲ ਹਸਪਤਾਲ ਹੁਸ਼ਿਆਰਪੁਰ ਵਿਖੇ ਇਲਾਜ ਲਈ ਦਾਖਲ ਕਰਵਾਇਆ ਗਿਆ।
ਜੀ, ਅੱਜ ਅਸੀਂ ਬਾੜੀਆਂ ਕਲਾਂ, ਜੋ ਚੋਹ ਦਾ ਏਰੀਆ ਪੈਂਦਾ ਹੈ ਪਿੰਡ ਦਾ, ਪੀਐਸ ਚੱਬੇਵਾਲ, ਉੱਥੇ ਖੜੇ ਹਾਂ। ਪਿੱਛੇ ਸੀ ਇੱਕ ਵਾਰਦਾਤ ਹੋਈ ਸੀਗੀ ਇੱਥੇ, ਜੋ ਚੱਬੇਵਾਲ ਏਰੀਆ ਦੇ ਵਿੱਚੋਂ ਇੱਕ ਮਨੀ ਐਕਸਚੇਂਜ ਦੀ ਸ਼ਾਪ ਦੇ ਵਿੱਚੋਂ ਡਕੈਤੀ ਕੀਤੀ ਸੀਗੀ। ਉਹਦੇ ਵਿੱਚ ਅਸੀਂ ਸਾਡੀ ਟੀਮ ਜੋ ਐਸਪੀਡੀ ਸਾਹਿਬ ਦੇ ਤਹਿਤ ਕੰਮ ਕਰ ਰਹੀ ਸੀਗੀ, ਵਧੀਆ ਉਹਨਾਂ ਨੇ ਤਿੰਨ ਬੰਦੇ ਫੜੇ। ਉਹਨਾਂ ਤੋਂ ਫਰਦਰ ਸਾਨੂੰ ਦੋ ਬੰਦੇ ਹੋਰ ਆਇਡੈਂਟੀਫਾਈ ਹੋਏ ਸੀਗੇ, ਜਿਹੜੇ ਕਿ ਦਲਜੀਤ ਸਿੰਘ ਉਰਫ ਡੱਲੀ ਤੇ ਜਸਵਿੰਦਰ ਸਿੰਘ। ਪਹਿਲਾਂ ਜਿਹੜੇ ਅਸੀਂ ਤਿੰਨ ਬੰਦੇ ਫੜੇ ਸੀਗੇ, ਉਹ ਹਰਦੀਪ, ਹਰਪ੍ਰੀਤ ਤੇ ਜਸਵਿੰਦਰ ਸੀਗੇ। ਉਹਨਾਂ ਦੀ ਇੰਟਰੋਗੇਸ਼ਨ ਤੋਂ ਇਹ ਦੋ ਬੰਦੇ ਫੀਚਰ ਹੋਏ ਸੀਗੇ, ਜੋ ਕਿ ਉਸ ਮੌਕਾ ਵਾਰਦਾਤ ਤੇ ਮੌਜੂਦ ਸੀਗੇ, ਇਹਨਾਂ ਨੇ ਅੰਜਾਮ ਦਿੱਤਾ ਸੀ। ਤੇ ਸਾਨੂੰ ਇਨਫੋਰਮੇਸ਼ਨ ਸੀਗੀ, ਟੈਕਨੀਕਲ ਤੇ ਹਿਊਮਨ ਇੰਟ ਸੀਗਾ ਕਿ ਇਹ ਜਿਹੜੇ ਅਕਿਊਜ਼ਡ ਹੈਗੇ, ਇਹ ਇਸ ਏਰੀਆ ਦੇ ਵਿੱਚ ਮਿਲ ਸਕਦੇ ਆ। ਤੇ ਸਾਡੀ ਵੱਖ-ਵੱਖ ਟੀਮ ਨਾਕਾਬੰਦੀ ਕੀਤੀ ਹੋਈ ਸੀਗੀ, ਪੈਟਰੋਲਿੰਗ ਪਾਰਟੀਆਂ ਜਿਹਨੂੰ ਕਿ ਲੀਡ ਕਰ ਰਹੇ ਸੀਗੇ ਸਾਡੇ S H O Chabbewal and incharge C I A, ਉਹਨਾਂ ਦੀ ਟੀਮਸ ਦੇ ਨਾਲ ਇਹਨਾਂ ਦਾ ਅ, ਸਾਹਮਣਾ ਹੋਇਆ। ਇਹਨਾਂ ਨੇ ਜਦੋਂ ਉਹਨਾਂ ਨੂੰ ਪਛਾਣ ਲਿਆ, ਰੋਕਣ ਦੀ ਉਹਨਾਂ ਨੂੰ ਕਿਹਾ ਗਿਆ, ਬਟ ਉਹਨਾਂ ਨੇ ਰੁਕਿਆ ਨਹੀਂ, ਬਟ ਉਹਨਾਂ ਕੋਲ ਹਥਿਆਰ ਸੀਗਾ, ਉਹਨਾਂ ਨੇ ਫਾਇਰ ਓਪਨ ਕਰਤਾ ਸਾਡੀ ਪਾਰਟੀ ਤੇ। ਫਿਰ ਇਹਨਾਂ ਨੇ ਉਹਨਾਂ ਨੂੰ ਡਰਾਉਣ ਦੇ ਵਾਸਤੇ ਹਵਾਈ ਫਾਇਰ ਵੀ ਕੀਤਾ, ਕੋਸ਼ਿਸ਼ ਕੀਤਾ, ਬਟ ਉਹ ਫੇਰ ਨਹੀਂ ਮੰਨੇ। ਕਈ ਫਾਇਰ ਉਹਨਾਂ ਵੱਲੋਂ ਹੋਏ ਤੇ ਜਵਾਬੀ ਫਾਇਰਿੰਗ ਸਾਡੇ ਵੱਲੋਂ ਵੀ ਇਨ ਰਿਟੈਲੀਏਸ਼ਨ ਕੀਤੀ ਗਈ, ਜਿਹਦੇ ਵਿੱਚ ਚਾਰ ਪੰਜ ਫਾਇਰ ਸਾਡੀ ਟੀਮ ਵੱਲੋਂ ਕੀਤੇ ਗਏ, ਜਿਹਦੇ ਵਿੱਚ ਜੋ ਦਲਜੀਤ ਸਿੰਘ ਉਰਫ ਡੱਲੀ ਹੈਗਾ, ਜੋ ਜਲੰਧਰ ਰੂਰਲ ਦਾ ਰਹਿਣ ਵਾਲਾ ਹੈ, ਉਹਦੇ ਪਾਉ ਦੇ ਵਿੱਚ ਗੋਲੀ ਲੱਗੀ ਹੈਗੀ and he has been referred to Civil Hospital Hoshiarpur for treatment, and ਦੂਜਾ ਜਿਹੜਾ ਅਕਿਊਜ਼ਡ ਹੈਗਾ ਜਸਵਿੰਦਰ ਸਿੰਘ, he has been taken into custody. ਦੋ ਜੋ ਇਹ ਦਲਜੀਤ ਸਿੰਘ ਉਰਫ ਡੱਲੀ ਹੈਗਾ, ਇਹਦੇ ਤੇ ਪਹਿਲਾਂ ਚੌਦਾਂ ਪੰਦਰਾਂ ਐਫ ਆਈ ਆਰ ਹੈ। ਇਹ ਕਈਆਂ ਦੇ ਵਿੱਚ ਕਨਵਿਕਟ ਵੀ ਹੈਗਾ, ਕਈ ਅੰਡਰ ਟ੍ਰਾਇਲ ਹੈ। ਤਿੰਨ ਸੌ ਦੋ ਕੀ ਮਰਡਰ ਦੀ, ਅਟੈਂਪਟ ਟੂ ਮਰਡਰ, ਰੋਬਰੀ, ਡਕੈਤੀ, snatching, prison act the F I R, N D P S, ਕਈ ਕਈ ਐਫ ਆਈ ਆਰ ਇਹਦੇ ਤੇ ਦਰਜ ਹੈ ਕਾਫੀ। ਐਂਡ ਜੋ ਦੂਜਾ ਹੈਗਾ ਜਸਵਿੰਦਰ ਸਿੰਘ, ਉਹਦੇ ਤੇ ਵੀ ਅ, ਲੁੱਟ ਖੋਹ ਦੀ ਐਂਡ ਮਾ ਇਦਾਂ ਦੀ ਐਫ ਆਈ ਆਰ ਦਰਜ ਹੈ। ਦੋ ਤਿੰਨ ਦੋ I think ਜੋ ਐਫ ਆਈ ਆਰ ਉਹਦੇ ਤੇ ਵੀ ਦਰਜ ਹੈ। ਉਹ ਪੀਓ ਵੀ ਹੈਗਾ ਸਾਡਾ ਇਨ ਕੇਸਿਸ ਦੇ ਵਿੱਚ। ਤੇ ਇਹਨਾਂ ਨੇ ਕਾਫੀ ਅੱਛਾ ਅੱਜ ਕੰਮ ਕੀਤਾ ਹੈਗਾ। ਜੋ ਇਹ ਇਦਾਂ ਦੇ ਡਰੈਡਡ ਕ੍ਰਿਮੀਨਲਸ ਹੈਗੇ, ਕ੍ਰਾਈਮ ਨੂੰ ਅੰਜਾਮ ਦਿੰਦੇ, ਐਂਟੀ ਸੋਸ਼ਲ ਐਲੀਮੈਂਟਸ ਹੈ, ਤੇ ਬੜਾ ਹੀ ਬਹਾਦੁਰੀ ਨਾਲ ਸਾਡੀ ਟੀਮ ਨੇ ਸਾਹਮਣਾ ਕਰਦੇ ਉਹਨਾਂ ਨੂੰ ਗ੍ਰਿਫਤਾਰ।
ਸਰ, ਕਿੰਨੇ ਹਥਿਆਰ ਇਹਨਾਂ ਕੋਲ ਮਿਲੇ ਆ?
ਇਹਨਾਂ ਕੋਲ ਜੀ ਇੱਕ ਕੰਟਰੀ ਮੇਡ ਵੈਪਨ, ਜੋ ਕਿ ਸਾਹਮਣੇ ਦਿਖ ਰਿਹਾ ਹੈਗਾ, ਕੰਟਰੀ ਮੇਡ ਵੈਪਨ ਹੈਗਾ, ਬੱਤੀ ਬੋਰ ਦਾ ਲੱਗਦਾ ਸਾਨੂੰ। ਬਾਕੀ ਫੋਰੈਂਸਿਕ ਟੀਮ ਆ ਕੇ ਸਾਰੀ ਜਾਂਚ ਕਰੇਗੀ ਫਿਰ ਅਕੋਰਡਿੰਗਲੀ ਤੁਹਾਨੂੰ ਦੱਸ
ਇਹ ਜਿਹੜੀ ਨੇ ਭਾਮ ਵਾਰਦਾਤ ਕੀਤੀ ਸੀ, ਉਹ 'ਚ ਪੰਜ ਹੀ ਜਣੇ ਸ਼ਾਮਲ ਸੀ ਜਾਂ ਹੋਰ ਵੀ ਹੈ?
ਨਹੀਂ, ਦੇਖੋ, ਹਾਲ ਕੀ ਘੜੀ ਉੱਥੇ ਜੋ ਵੀ ਅ, ਮੌਕੇ ਤੇ ਸਾਨੂੰ ਪਤਾ ਲੱਗਿਆ ਸੀਗਾ, ਪਹਿਲਾਂ ਤਿੰਨ ਦੀ ਇਨਫੋਰਮੇਸ਼ਨ ਸੀਗੀ, ਬਟ ਕਿਸ ਨੇ ਪਨਾਹ ਦਿੱਤੀ, ਕਿਸ ਨੇ ਵਹੀਕਲ ਅਰੇਂਜ ਕੀਤਾ, ਕਿਸੇ ਨੇ ਵੈਪਨ ਅਰੇਂਜ ਕੀਤਾ, ਇਦਾਂ ਕਰਕੇ ਪੰਜ ਬੰਦੇ ਤੋਂ ਹਾਲੇ ਤੱਕ ਫੀਚਰ ਹੋ ਚੁੱਕੇ ਆ, ਜਿਨ੍ਹਾਂ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ। ਵੈਪਨ ਵੀ ਜਿੱਦਾਂ ਹੈ, ਉੱਥੇ ਉਹਨਾਂ ਨੇ ਆਰਮਡ ਰੋਬਰੀ ਕੀਤੀ ਸੀਗੀ, ਤਾਂ ਵੈਪਨ ਵੀ ਰਿਕਵਰ ਮੋਸਟ ਪ੍ਰੋਬਬਲੀ ਯਹੀ ਹੋਣਾ, ਬਾਕੀ ਇੰਟਰੋਗੇਸ਼ਨ ਦੇ ਵਿੱਚ ਆ ਜਾਏਗਾ। ਵਹੀਕਲ ਵੀ ਬਰਾਮਦ ਹੋ ਗਿਆ ਐਂਡ ਹੋਪਫੁਲੀ ਰਿਕਵਰੀ ਵੀ ਹੋ ਜਾਏਗੀ।
ਸਰ, ਟੋਟਲ ਰਾਉਂਡ ਕਿੰਨੇ ਫਾਇਰ ਹੋਏ ਨੇ?
ਜੀ, ਅਭੀ ਐਗਜ਼ੈਕਟਲੀ ਅਸੀਂ ਸਰਚ ਕਰਾਂਗੇ ਇੱਥੇ ਹੋਰ, ਬਟ I think ਚਾਰ ਰਾਉਂਡ ਉਹਨਾਂ ਵੱਲੋਂ ਹੋਏ ਆ ਤੇ ਚਾਰ ਪੰਜ ਰਾਉਂਡ ਸਾਡੀ ਅ, ਪੁਲਿਸ ਪਾਰਟੀ ਵੱਲੋਂ ਕੀਤੇ ਗਏ।
ਹਾਂਜੀ, ਕੁਮਾਰ ਕੁਮਾਰ।
ਠੀਕ।